ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਪੂਰੀਆਂ ਬਣਾਵਾਂਗੇ। ਪੂਰੀਆਂ ਆਪਾਂ ਇੱਕਦਮ ਫੁੱਲੀਆਂ ਫੁੱਲੀਆਂ ਬਣਾ ਕੇ ਤਿਆਰ ਕਰਾਂਗੇ, ਉਹ ਵੀ ਕਣਕ ਦੇ ਆਟੇ ਦੀਆਂ। ਤੇ ਇੱਕ ਆਪਾਂ ਟ੍ਰਿਕ ਵਰਤਾਂਗੇ ਜਿਹਦੇ ਨਾਲ ਆਪਣੀਆਂ ਪੂਰੀਆਂ ਸਾਰੀਆਂ ਫੁੱਲਣਗੀਆਂ ਤੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਆਪਣੀਆਂ ਪੂਰੀਆਂ ਕਿੰਨੀਆਂ ਵਧੀਆ ਬਣੀਆਂ ਤੇ ਫਲਫੀ ਫਲਫੀ ਜੀਆਂ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਤੇ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਹੋਰ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ ਤੁਹਾਡੇ ਤੱਕ। ਇੱਥੇ ਆਪਾਂ ਲੈ ਲਿਆ ਜੀ ਥਾਲ। ਥਾਲ ਦੇ ਵਿੱਚ ਲੈਤੀਆਂ ਦੋ ਕੌਲੀਆਂ ਆਟੇ ਦੀਆਂ। ਤੁਸੀਂ ਆਟਾ ਆਪਦੇ ਅਕੋਰਡਿੰਗ ਲੈ ਸਕਦੇ ਹੋ, ਆਪਦੀ ਫੈਮਿਲੀ ਮੈਂਬਰ ਦੇ ਅਕੋਰਡਿੰਗ ਵੱਧ ਘੱਟ ਲੈਣਾ ਚਾਹੁੰਦੇ ਹੋ। ਤੇ ਦੋ ਕੌਲੀਆਂ ਆਪਾਂ ਆਟੇ ਦੀਆਂ ਐਡ ਕੀਤੀਆਂ। ਜਿੰਨੀਆਂ ਕੁ ਤੁਸੀਂ ਪੂਰੀਆਂ ਬਣਾਉਣਾ ਚਾਹੁੰਦੇ ਹੋ, ਉਨਾ ਕੁ ਆਟਾ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਐਡ ਕੀਤੇ ਦੋ ਚਮਚ ਛੋਟੇ ਸੂਜੀ ਦੇ। ਬਰੀਕ ਵਾਲੀ ਸੂਜੀ ਨੂੰ ਆਪਾਂ ਐਡ ਕੀਤਾ। ਜੇ ਤੁਹਾਡੇ ਕੋਲ ਮੋਟੀ ਸੂਜੀ ਹੋਈ ਤਾਂ ਥੋੜੀ ਜਿਹੀ ਨੂੰ ਬਰੀਕ ਕਰ ਲਿਓ। ਤੇ ਹੁਣ ਆਪਾਂ ਆਟਾ ਗੁੰਨਣਾ ਸ਼ੁਰੂ ਕਰਾਂਗੇ ਤੇ ਨਾ ਹੀ ਕੋਈ ਆਪਾਂ ਤੇਲ ਵਗੈਰਾ ਇਸਤੇਮਾਲ ਕਰਾਂਗੇ, ਘਿਓ ਵਗੈਰਾ ਦੀ ਮੋਮ ਨਹੀਂ ਦੇਵਾਂਗੇ ਆਟੇ ਨੂੰ। ਇਦਾਂ ਹੀ ਆਟੇ ਨੂੰ ਗੁੰਨਾਂਗੇ ਤੇ ਆਪਣੀਆਂ ਫਿਰ ਵੀ ਪੂਰੀਆਂ ਫੁੱਲ ਫੁੱਲ ਕੇ ਬਣਨਗੀਆਂ। ਫੁੱਲੀਆਂ ਫੁੱਲੀਆਂ ਪੂਰੀਆਂ ਬਹੁਤ ਵਧੀਆ ਲੱਗਦੀਆਂ ਤੇ ਅੰਦਰੋਂ ਨਰਮ ਤੇ ਉੱਪਰੋਂ ਕ੍ਰਿਸਪੀ ਹੁੰਦੀਆਂ ਨੇ, ਜਿਹੜੀਆਂ ਕਿ ਬਹੁਤ ਟੇਸਟੀ ਲੱਗਦੀਆਂ ਨੇ। ਹੁਣ ਆਪਾਂ ਆਟੇ ਨੂੰ ਗੁੰਨਣਾ ਕਰਤਾ ਜੀ ਸਟਾਰਟ। ਆਟਾ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਗੁੰਨਣਾ, ਇੱਕੇ ਦਮ ਇਕੱਠਾ ਪਾਣੀ ਨਹੀਂ ਪਾਉਣਾ ਤੇ ਨਹੀਂ ਆਟਾ ਆਪਣਾ ਪਤਲਾ ਜਿਹਾ ਹੋ ਸਕਦਾ। ਤੇ ਆਟੇ ਨੂੰ ਆਪਾਂ ਰੋਟੀ ਵਾਲੇ ਆਟੇ ਤੋਂ ਥੋੜਾ ਜਿਹਾ ਸਖਤ ਕਰਨਾ, ਜ਼ਿਆਦਾ ਸਖਤ ਨਹੀਂ ਗੁੰਨਣਾ। ਦੇਖੋ, ਆਪਾਂ ਥੋੜਾ ਥੋੜਾ ਕਰਕੇ ਆਟਾ ਦੇ ਵਿੱਚ ਪਾਣੀ ਪਾ ਰਹੇ ਹਾਂ ਤੇ ਚੰਗੇ ਤਰੀਕੇ ਨਾਲ ਇਹਨੂੰ ਮਸਲ ਮਸਲ ਕੇ ਜੀ ਗੁੰਨ ਲਾਂਗੇ। ਆਪਣਾ ਆਟਾ ਜਿਹੜਾ ਅੰਦਰ ਤੱਕ ਸੌਫਟ ਹੋ ਜਾਊਗਾ, ਵੀ ਨਰਮ ਹੋਊਗਾ, ਨਹੀਂ ਆਪਣਾ ਆਟਾ ਜ਼ਿਆਦਾ ਹਾਰਡ ਹੋ ਸਕਦਾ। ਤੇ ਹਾਰਡ ਤਾਂ ਥੋੜਾ ਜਿਹਾ ਰੱਖਣਾ, ਵੀ ਜ਼ਿਆਦਾ ਵੀ ਨਹੀਂ ਰੱਖਣਾ, ਵੀ ਇੱਕਦਮ ਜ਼ਿਆਦਾ ਇੱਟ ਵਰਗਾ ਨਹੀਂ ਕਰਨਾ ਤੇ ਥੋੜਾ ਜਿਹਾ ਸੌਫਟ ਵੀ ਹੋਵੇ, ਜਿਹਦੇ ਨਾਲ ਆਪਣੀਆਂ ਪੂਰੀਆਂ ਵਧੀਆ ਬਣਨ, ਫਲਫੀ ਬਣਨ, ਫੁੱਲੀਆਂ ਫੁੱਲੀਆਂ ਜਿਹੀਆਂ ਪੂਰੀਆਂ ਬਣਨ। ਤੇ ਇਹ ਪੂਰੀਆਂ ਦਾ ਕੰਬੀਨੇਸ਼ਨ ਤੁਸੀਂ ਆਲੂਆਂ ਦੀ ਸਬਜ਼ੀ ਨਾਲ ਕਰ ਸਕਦੇ ਹੋ, ਛੋਲਿਆਂ ਨਾਲ ਕਰ ਸਕਦੇ ਹੋ। ਜ਼ਿਆਦਾਤਰ ਆਲੂਆਂ ਦੀ ਸਬਜ਼ੀ ਨਾਲ ਹੀ ਬਹੁਤ ਵਧੀਆ ਲੱਗਦਾ। ਆਟੇ ਵਾਲੇ ਆਟੇ ਵਾਲੀਆਂ ਪੂਰੀਆਂ ਨੇ ਜਿਹੜੀਆਂ, ਤੇ ਉਹਦਾ ਕੰਬੀਨੇਸ਼ਨ ਆਲੂ ਦੀ ਸਬਜ਼ੀ ਨਾਲ ਕਰਿਓ। ਤੁਸੀਂ ਚਾਹੇ ਤਰੀ ਵਾਲੀ ਆਲੂ ਦੀ ਸਬਜ਼ੀ ਕਰ ਲਿਓ, ਰਸਮੀ ਸੀ ਜੀ, ਚਾਹੇ ਤੁਸੀਂ ਸੁੱਕੀ ਬਣਾ ਲਿਓ, ਤੇ ਬਹੁਤ ਵਧੀਆ ਤੇ ਬਹੁਤ ਟੇਸਟੀ ਲੱਗਦੀਆਂ। ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ ਜੇ ਇੱਕ ਵਾਰ ਬਣਾ ਲਈਆਂ। ਦੇਖੋ, ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨਿਆ।
ਮੈਂ ਸਾਰੀ ਵੀਡੀਓ ਹੀ ਬਣਾਈ ਸੀ ਆਟੇ ਵਾਲੀ ਵੀ, ਫਿਰ ਕਈ ਵਾਰ ਪਤਾ ਨਹੀਂ ਲੱਗਦਾ ਜਦੋਂ ਆਪਾਂ ਆਟਾ ਗੁੰਨਦੇ ਆ। ਤੇ ਆਟਾ ਆਪਣਾ ਗੁੰਨ ਕੇ ਦੇਖੋ ਤਿਆਰ ਆ। ਤੇ ਹੁਣ ਆਪਾਂ ਇਹਨੂੰ ਤੇ ਆਟਾ ਆਪਣਾ ਗੁੱਝ ਕੇ ਤਿਆਰ ਆ ਜੀ। ਹੁਣ ਇਹਨੂੰ ਆਪਾਂ ਢੱਕ ਕੇ ਰੱਖਾਂਗੇ ਤੇ ਢੱਕਣ ਦੇਖੋ ਇੰਨਾ ਕੁ ਉਂਗਲ ਆਪਣੀ ਗੁੜਦੀ ਹੋਵੇ ਜਿੰਨਾ ਕੁ ਆਪਾਂ ਗੁੜਾ ਕੇ ਦੇਖੀਏ। ਤੇ ਹੁਣ ਆਪਾਂ ਪੂਣਾ ਲੈ ਲਿਆ ਇੱਥੇ ਤੇ ਉਹਨੂੰ ਗਿੱਲਾ ਕਰਕੇ ਫੇਰ ਹੀ ਆਟੇ ਨੂੰ ਆਪਾਂ ਢੱਕਣਾ। ਇੱਥੇ ਜੀ ਆਪਾਂ ਚਕਲੇ ਤੇ ਲਾਵਾਂਗੇ ਤੇਲ, ਤੁਸੀਂ ਕੋਈ ਵੀ ਲਾ ਸਕਦੇ ਹੋ ਆਇਲ, ਤੇ ਮੈਂ ਸਰੋਂ ਦਾ ਲਾਇਆ। ਦੇਖੋ ਨਾਲ ਹੀ ਆਪਾਂ ਬੇਲਣੇ ਤੇ ਲਾਇਆ। ਤੇਲ ਆਪਾਂ ਚੰਗੇ ਤਰੀਕੇ ਨਾਲ ਗਰੀਸ ਕਰ ਲਿਆ। ਹੁਣ ਆਪਾਂ ਪੂੜੀਆਂ ਲਈ ਪੇੜੇ ਬਣਾਵਾਂਗੇ। ਦੇਖੋ ਆਟੇ ਨੂੰ ਆਪਾਂ ਥੋੜਾ ਜਿਹਾ ਤੇਲ ਲਗਾਵਾਂਗੇ। ਜਿਹੜੇ ਮੈਂ ਤੇਲ ਵਾਲੇ ਹੱਥ ਸੀ ਮੈਂ ਉਹੀ ਆਟੇ ਤੇ ਲਗਾਏ ਆ। ਤੇ ਇਹਨੂੰ ਆਪਾਂ ਮਸਲ ਜੇ ਲਾਂਗੇ, ਮਸਲ ਜੇ ਲਾਂਗੇ ਤੇ ਇਹਨੂੰ ਮੁੱਕੀਆਂ ਦੇਵਾਂਗੇ ਤੇ ਆਪਣਾ ਆਟਾ ਵਧੀਆ ਤਿਆਰ ਹੋ ਜੂ ਉਹ ਗੁੱਝ ਕੇ। ਦੇਖੋ ਆਪਾਂ ਹੁਣ ਪੇੜੇ ਕਰਾਂਗੇ ਤੇ ਇਸ ਪੇੜੇ ਤੁਸੀਂ ਆਪਦੇ ਛੋਟੇ ਵੱਡੇ ਲੈ ਸਕਦੇ ਹੋ, ਆਪਾਂ ਛੋਟੇ ਹੀ ਲਵਾਂਗੇ, ਰੋਟੀ ਵਾਲੇ ਪੇੜੇ ਤੋਂ ਘੱਟ ਪੇੜਾ ਲੈਣਾ। ਤੇ ਹੁਣ ਆਪਾਂ ਇਹਨੂੰ ਵੇਲਾਂਗੇ, ਪੂਰੀ ਦੀ ਸ਼ੇਪ ਦੇਵਾਂਗੇ, ਪੂਰੀ ਦੀ ਸ਼ੇਪ ਦੇਵਾਂਗੇ। ਪੂਰੀ ਦੀ ਸ਼ੇਪ ਆਪਾਂ ਗੋਲ ਰੱਖਾਂਗੇ ਤੇ ਗੋਲ ਹੀ ਆਪਾਂ ਵੇਲਾਂਗੇ ਤੇ ਨਾ ਜ਼ਿਆਦਾ ਮੋਟੀ ਤੇ ਨਾ ਜ਼ਿਆਦਾ ਪਤਲੀ ਆਪਾਂ ਵੇਲਣੀਆਂ ਪੂਰੀਆਂ। ਇਸ ਤਰੀਕੇ ਨਾਲ ਆਪਾਂ ਵੇਲ ਲਾਂਗੇ। ਦੇਖੋ ਆਪਣੀਆਂ ਪੂਰੀ ਵੇਲ ਕੇ ਤਿਆਰ ਆ ਤੇ ਇਹਦੇ ਕਿਨਾਰੇ ਜ਼ਿਆਦਾ ਮੋਟੇ ਸੀ, ਆਪਾਂ ਥੋੜੇ ਜਿਹੇ ਪਤਲੇ ਕਰਤੇ, ਹੱਥ ਨਾਲ ਵੀ ਪ੍ਰੈਸ ਕਰ ਲਾਂਗੇ। ਤੇ ਇਦਾਂ ਦੀ ਆਪਾਂ ਪੂਰੀ ਦੀ ਸ਼ੇਪ ਦਿੱਤੀ ਆ। ਤੇ ਹੁਣ ਆਪਾਂ ਦੂਸਰੀ ਪੂਰੀ ਵੇਲਾਂਗੇ। ਪੇੜਾ ਆਪਾਂ ਕਰ ਲਿਆ, ਉਸੇ ਤਰੀਕੇ ਨਾਲ ਆਪਾਂ ਦੂਸਰੀ ਪੂਰੀ ਨੂੰ ਵੇਲ ਲਾਂਗੇ। ਦੇਖੋ ਕੋਈ ਪੜੇਥਣ ਲਾਉਣ ਦੀ ਲੋੜ ਨਹੀਂ, ਜੇਕਰ ਤੁਸੀਂ ਪਹਿਲਾਂ ਹੀ ਆਇਲ ਨਾਲ ਹਨਾ ਚਕਲੇ ਵੇਲਣੇ ਨੂੰ ਗਰੀਸ ਕਰ ਲਿਆ ਤਾਂ ਆਪਾਂ ਨੂੰ ਪੂਰੀਆਂ ਪੜੇਥਣ ਲਾ ਕੇ ਵੇਲਣ ਦੀ ਜ਼ਰੂਰਤ ਨਹੀਂ। ਫਿਰ ਥੋੜਾ ਜਿਹਾ ਜਦੋਂ ਆਪਾਂ ਪੂਰੀਆਂ ਨੂੰ ਤਲਦੇ ਹਾਂ ਤਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਹੋ ਜਾਂਦੀਆਂ ਨੇ ਜੇ ਆਪਾਂ ਪੜੇਥਣ ਲਾ ਕੇ ਪੂਰੀਆਂ ਵੇਲਦੇ ਹਾਂ। ਤੇ ਦੇਖੋ ਇੱਦਾਂ ਦੀ ਆਪਾਂ ਇਹ ਪੂੜੀ ਰੱਖੀ ਹੈ, ਸਾਰੀਆਂ ਪੂੜੀਆਂ ਇਸੇ ਤਰੀਕੇ ਨਾਲ ਰੱਖ ਲਈਆਂ। ਤੇ ਹੁਣ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀ, ਮੈਂ ਰਿਫਾਇੰਡ ਆਇਲ ਪਾਇਆ, ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ। ਇੱਥੇ ਆਪਾਂ ਪੂੜੀ ਨੂੰ ਪਾਤਾ, ਦੇਖੋ ਫਰਾਈ ਕਰਾਂਗੇ ਤੇ ਪੂੜੀ ਆਪਣੀ ਫੁੱਲਣੀ ਸ਼ੁਰੂ ਹੋ ਗਈ। ਗੈਸ ਨੂੰ ਤੁਸੀਂ ਥੋੜਾ ਜਿਹਾ ਹਾਈ ਰੱਖ ਕੇ ਪਹਿਲਾਂ ਤੇਲ ਨੂੰ ਜ਼ਿਆਦਾ ਗਰਮ ਕਰਨਾ, ਫਿਰ ਥੋੜਾ ਜਿਹਾ ਲੋ ਕਰ ਦੇਣਾ ਜਦੋਂ ਤੁਸੀਂ ਪੂੜੀਆਂ ਤਲਣੀਆਂ। ਤੇ ਪਹਿਲਾਂ ਤੁਸੀਂ ਤੇਲ ਨੂੰ ਚੰਗੀ ਹੀਟ ਤੇ ਪਕਾ ਲੈਣਾ, ਸੌਰੀ ਵੀ ਚੰਗਾ ਗਰਮ ਕਰ ਲੈਣਾ।
ਹੁਣ ਆਪਾਂ ਪੂੜੀਆਂ ਨੂੰ ਤਲਾਂਗੇ। ਦੇਖੋ ਆਪਣੀਆਂ ਪੂੜੀਆਂ ਕਿੰਨੀਆਂ ਵਧੀਆ ਫਲੱਫੀ ਜਿਹੀਆਂ ਬਣ ਕੇ ਤਿਆਰ ਹੋਈਆਂ ਤੇ ਫੁੱਲੀਆਂ ਫੁੱਲੀਆਂ ਜਿਹੀਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪੂੜੀਆਂ ਨੂੰ ਤਲਣਾ ਤੇ ਥੋੜ੍ਹਾ ਜਿਹਾ ਪ੍ਰੈਸ ਕਰ ਕਰਕੇ ਤਲਾਂਗੇ ਤਾਂ ਹੀ ਆਪਣੀ ਪੂੜੀ ਫੁੱਲਦੀ ਆ। ਇਸੇ ਤਰੀਕੇ ਨਾਲ ਆਪਾਂ ਉਲਟਾ ਪਲਟਾ ਕੇ ਪੂੜੀਆਂ ਨੂੰ ਤਲ ਲੈਣਾ ਤੇ ਪੂੜੀ ਆਪਾਂ ਤਲ ਲਈ ਆ, ਤੁਸੀਂ ਦੇਖ ਸਕਦੇ ਹੋ ਫਲੱਫੀ ਜਿਹੀ ਬਣ ਗਈ ਆ। ਤੇ ਹੁਣ ਆਪਾਂ ਬਾਹਰ ਕੱਢਾਂਗੇ ਇੱਕ ਪਲੇਟ ਦੇ ਵਿੱਚ। ਬਹੁਤ ਘੱਟ ਤੇਲ ਪੀਂਦੀਆਂ ਨੇ ਜਦੋਂ ਆਪਾਂ ਇਸ ਤਰੀਕੇ ਪੂੜੀਆਂ ਨੂੰ ਬਣਾਉਂਦੇ ਆ, ਕਿਉਂਕਿ ਜਦੋਂ ਪੜੇਥਣ ਲਾਉਂਦੇ ਤਾਂ ਜ਼ਿਆਦਾ ਤੇਲ ਵੀ ਪੀਂਦੀਆਂ ਨੇ ਪੂੜੀਆਂ, ਸੁੱਕੀਆਂ ਜਿਹੀਆਂ ਹੋ ਜਾਂਦੀ ਹੈ ਆਪਣੀ ਰੋ ਰੋਟੀ ਜਿਹੜੀ ਆਪਾਂ ਵੇਲੀ ਹੁੰਦੀ ਹੈ। ਤੇ ਇਸੇ ਤਰੀਕੇ ਨਾਲ ਆਪਾਂ ਰੋਟੀਆਂ ਪਹਿਲਾਂ ਵੇਲ ਕੇ ਰੱਖੀਆਂ ਸੀ ਪੂੜੀਆਂ, ਤੇ ਇਸੇ ਤਰੀਕੇ ਨਾਲ ਆਪਾਂ ਦੂਸਰੀ ਪੂੜੀ ਪਾਤੀ ਤੇ ਦੇਖੋ ਆਪਣੀ ਉਹ ਵੀ ਪੂੜੀ ਫੁੱਲ ਗਈ ਆ, ਕਿੰਨੀ ਵਧੀਆ ਫੁੱਲੀ ਫੁੱਲੀ ਜਿਹੀ ਬਣ ਕੇ ਤਿਆਰ ਹੋਈ ਆ ਤੇ ਅੰਦਰੋਂ ਸੌਫਟ ਤੇ ਉੱਪਰੋਂ ਕ੍ਰਿਸਪੀ ਜਿਹੀ ਬਣ ਕੇ ਤਿਆਰ ਹੋਣਗੀਆਂ। ਤੇ ਇੱਕ ਆਪਾਂ ਹੋਰ ਬਣਾ ਲਈ ਤੇ ਉਹ ਵੀ ਫੁੱਲੀ ਫੁੱਲੀ ਜਿਹੀ ਬਣੀ ਆ। ਤੁਸੀਂ ਦੇਖ ਸਕਦੇ ਹੋ ਆਪਣੀਆਂ ਸਾਰੀਆਂ ਪੂੜੀਆਂ ਤਿਆਰ ਹੋ ਗਈਆਂ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕੁਕਿੰਗ ਦੇ ਰਿਲੇਟਡ ਤੁਸੀਂ ਨਿਊ ਨਿਊ ਵੀਡੀਓ ਦੇਖਣ ਦੇ ਲਈ ਸਾਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ, ਤੇ ਆਪਾਂ ਹੋਰ ਵੀ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਆਉਂਦੇ ਰਹਾਂਗੇ। ਇੱਥੇ ਆਪਾਂ ਸਾਰੀਆਂ ਪੂੜੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਪੂੜੀਆਂ ਤੋਂ ਹੋਰ ਵੀ ਜ਼ਿਆਦਾ ਬਣਾਈਆਂ ਤੇ ਮੈਂ ਥੋੜ੍ਹੀਆਂ ਜਿਹੀਆਂ ਅਲੱਗ ਕੱਢ ਲਈਆਂ ਤੇ ਥੋੜ੍ਹੀਆਂ ਜਿਹੀਆਂ ਅਲੱਗ ਰੱਖਤੀਆਂ, ਦੋ ਪਲੇਟਾਂ ਦੇ ਵਿੱਚ ਰੱਖ ਲਈਆਂ। ਤੁਸੀਂ ਦੇਖ ਸਕਦੇ ਹੋ ਆਪਣੀਆਂ ਪੂੜੀਆਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ। ਤੇ ਆਪਾਂ ਫੇਰ ਮਿਲਾਂਗੇ ਜੀ ਕਿਸੇ ਨਿਊ ਵੀਡੀਓ ਦੇ ਨਾਲ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।